ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਧਰ ਆਪਣਾ ਚੁੱਲ੍ਹਾ ਚੌਂਤਰਾ ਬਣ ਗਿਆ ਤੇ ਹੁਣ ਆਪਾਂ ਬਣਾਵਾਂਗੇ suji da halwa। ਆ ਸੂਜੀ ਹੈ, ਕੌਲੀ ਤੋਂ ਘੱਟ ਹੈ, ਤੇ ਆਪਾਂ ਹੁਣ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਤੇ ਹਰਾ ਪਿਸਤਾ ਤੇ ਖੋਪਾ ਤੇ ਆਹ ਕਾਜੂ ਇਹ ਆਪਾਂ ਕੱਟ ਕੇ ਰੱਖ ਲਏ ਐ। ਹੁਣ ਆਪਾਂ ਘਿਓ ਪਾਵਾਂਗੇ ਤੇ ਉੱਤੋਂ ਬੱਦਲ ਵੀ ਬਣਿਆ ਪਿਆ ਅੱਜ ਫੇਰ। ਬੱਦਲ ਤਾਂ ਕਿੰਨੇ ਦਿਨਾਂ ਦੇ ਆ ਤੇ ਪਰ ਅੱਜ ਫੇਰ ਬਣਿਆ ਪਿਆ ਹੈਗਾ, ਜਿਵੇਂ ਮੀਂਹ ਆਊਗਾ ਇਸ ਤਰ੍ਹਾਂ ਬਣ ਗਿਆ। ਉਧਰੋਂ ਐ ਵੀ ਹੈ ਵੀ ਚੁੱਲ੍ਹਾ ਚੌਂਤਰਾ ਨਾ ਭਿੱਜ ਜੇ। ਚੁੱਲ੍ਹਾ ਚੌਂਤਰਾ ਆਪਣਾ ਤਿਆਰ ਹੈ ਉਧਰ, ਤੇ ਥੋੜਾ ਜਿਹਾ ਗਿੱਲਾ ਵੀ ਹੈ ਤੇ ਉਹ ਢੱਕ ਕੇ ਰੱਖਿਆ, ਤੇ ਐਂ ਡਰ ਲੱਗਦਾ ਵੀ ਕਿਤੇ ਮੀਂਹ ਨਾ ਆ ਜਾਏ ਜ਼ੋਰ ਦਾ। ਤੇ ਹੁਣ ਜਿਹੜੀ ਅਗਲੀ ਵੀਡੀਓ ਆਊਗੀ ਉਸ ਚੁੱਲ੍ਹੇ ਚੌਂਤਰੇ ਤੇ ਆਊਗੀ। ਜਦੋਂ ਘਿਓ ਗਰਮ ਹੋ ਗਿਆ ਚੰਗੀ ਤਰ੍ਹਾਂ, ਫਿਰ ਆਪਾਂ ਸੂਜੀ ਪਾ ਦਿਆਂਗੇ ਵਿੱਚ। ਲਓ, ਘਿਓ ਗਰਮ ਹੋ ਗਿਆ, ਹੁਣ ਸੂਜੀ ਪਾਵਾਂਗੇ। ਸੂਜੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਹਲਵਾ ਬਹੁਤ ਵਧੀਆ ਬਣੂਗਾ ਸੂਜੀ ਦਾ। ਚੰਗੀ ਤਰ੍ਹਾਂ ਭੁੱਜ ਗਈ ਹੈ ਤੇ ਹੁਣ ਆਪਾਂ ਖੰਡ ਪਾਵਾਂਗੇ, ਵੇਖ ਕੇ ਪਾਵਾਂਗੇ ਜਿੰਨੀ ਕੁ ਲੋੜ ਹੈ।
ਥੋੜਾ ਜਿਹਾ ਆਪਾਂ ਲੱਡੂਆਂ ਵਾਲਾ ਰੰਗ ਪਾਵਾਂਗੇ। ਹੁਣ ਆਪਾਂ ਪਾਣੀ ਪਾਵਾਂਗੇ। ਪਾਣੀ ਆਪਾਂ ਸਾਰਾ ਸੁਕਾ ਲਾਂਗੇ ਤੇ ਘਿਓ ਜਦੋਂ ਛੱਡੂਗਾ ਫਿਰ ਆਪਾਂ ਲਾਵਾਂਗੇ। ਤੇ ਹੁਣ ਆਪਾਂ ਕਾਜ ਹਾਂ ਕਾਜੂ ਤੇ ਆਹ ਹਰਾ ਪਿਸਤਾ ਤੇ ਖੋਪਾ ਇਹ ਪਾ ਦਿਆਂਗੇ। ਇਹ ਕਿੰਨਾ ਵਧੀਆ ਬਣਿਆ ਹਲਵਾ, ਕਿੰਨਾ ਸੋਹਣਾ ਬਣੂਗਾ। ਜ਼ਿਆਦਾ ਕਰੜਾ ਵੀ ਨਹੀਂ ਕਰਦੇ ਤੇ ਜ਼ਿਆਦਾ ਢਿੱਲਾ ਵੀ ਨਹੀਂ ਰੱਖਦੇ ਆਪਾਂ। ਲਓ, ਹਲਵਾ ਬਣ ਕੇ ਆਪਣਾ ਤਿਆਰ ਹੈ ਤੇ ਹੁਣ ਆਪਾਂ ਲਾਹ ਲਾਂਗੇ। ਪਾਣੀ ਸਾਰਾ ਸੁੱਕ ਗਿਆ ਜਮਾਂ। ਇੰਨਾ ਕੁ ਆਪਾਂ ਢਿੱਲਾ ਰੱਖਾਂਗੇ। ਹੁਣ ਆਪਾਂ ਕੌਲੀ ਚ ਪਾਵਾਂਗੇ।
ਥੋੜਾ ਜਿਹਾ ਚਾਦਰ ਤੇ ਡਿੱਗਿਆ ਹੋਇਆ। ਦੇਖੋ ਕਿੱਡਾ ਵਧੀਆ ਬਣਿਆ ਹਲਵਾ, ਬਹੁਤ ਵਧੀਆ ਬਣਿਆ। ਰੰਗ ਦੇਖੋ ਕਿੱਡਾ ਸੋਹਣਾ ਲੱਗਦਾ ਹੈ, ਬਹੁਤ ਵਧੀਆ ਬਣਿਆ। ਜਿਹਨੇ ਜਿਹਨੇ ਖਾਣਾ ਆ ਜਾਓ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।